ਇਹ ਕਿਹੜਾ ਸੱਪ ਹੋ ਸਕਦਾ ਹੈ?
ਇਹ ਸੱਪ ਜਿਹਨੂੰ ਆਪਾਂ ਚਿੱਤ ਕੌਡੀਆ ਸੱਪ ਕਹਿੰਦੇ ਆ।
ਅੱਛਾ।
ਚਿੱਤ ਕੌਡੀਆ ਸੱਪ ਇਹਨੂੰ ਬੋਲਦੇ ਆ ਵੀ ਚਿੱਤ ਕੌਡੀਆ। ਇਹ ਪਦਮ ਤੇ ਖੜੱਪੇ ਸੱਪ ਦੀ ਜਿੰਸ ਚ ਹੁੰਦਾ ਹੈ।
ਖਤਰਨਾਕ ਹੁੰਦਾ ਹੈ?
ਬਹੁਤ ਹੀ ਜ਼ਹਿਰੀਲਾ ਸੱਪ, ਬਹੁਤ ਹੀ। ਜਿੰਨਿਆਂ ਨੂੰ ਇਹ ਸੱਪ ਨੇ ਇਹਨੇ ਗੇੜਾ ਦੇ ਦੇ ਕੇ ਵੱਢਿਆ, ਗੇੜਾ ਦੇ ਦੇ ਕੇ ਖਾਧਾ।
ਅੱਛਾ।
ਸਾਰਿਆਂ ਨੂੰ ਇਹਨੂੰ। ਕਿਉਂ ਸੁੱਤੇ ਪਏ ਸੀ, ਨੀਂਦ 'ਚ ਨਹੀਂ ਪਤਾ ਲੱਗਿਆ ਉਹਨਾਂ ਨੂੰ ਵੀ ਕੀ ਚੀਜ਼ ਵੱਢ ਰਹੀ ਹੈ, ਕੀ ਨਹੀਂ ਵੱਢ ਰਹੀ। ਸੁੱਤਿਆ ਤੇ ਮਰਿਆ ਬੰਦਾ ਇੱਕ ਬਰਾਬਰ ਗਾ।
ਠੀਕ ਹੈ।
ਗੇੜਾ ਦੇ ਦੇ ਕੇ ਇਹਨੂੰ ਕੱਲੇ ਕੱਲੇ ਨੂੰ ਸੱਪ ਨੇ ਇਹਨਾਂ ਨੂੰ ਖਾਧਾ ਉਸਨੇ।
ਦੋਸਤੋ ਦੋਸਤੋ ਦੇਖ ਸਕਦੇ ਹੋ ਵੀ ਜੋਗੀ ਵੀ ਬੁਲਾਏ ਨੇ ਅਣਦਾਣੇ ਪਿੰਡ ਦੇ ਵਿੱਚ। ਬਾਪ ਦੇ ਯਾਨੀ ਕਿ ਬਾਪ ਦੀ ਡੈਥ ਹੋਈ ਹੈ, ਪੁੱਤ ਦੀ ਹੋਈ ਹੈ ਪਹਿਲਾਂ, ਫਿਰ ਬਾਪ ਦੀ। ਝੱਗ ਵੀ ਆਈ ਹੈ ਸਾਰਿਆਂ ਦੇ ਮੂੰਹ ਚੋਂ, ਮਾਂ ਦੇ ਮੂੰਹ ਚੋਂ ਵੀ ਝੱਗ ਆਈ ਹੈ। ਇੱਕ ਸੱਤ ਸਾਲ ਦੀ ਬੇਟੀ ਹੈ, ਉਹ ਵੀ ਦਾਖਲ ਹੈ। ਪਰਿਵਾਰ ਦੇ ਚਾਰ ਜੀਆਂ ਨੂੰ ਉੱਪਰੋਂ ਛੱਤ ਤੋਂ ਸੱਪ, ਚਿੱਤ ਕੌਡੀਆ ਸੱਪ ਦੱਸਿਆ ਜਾਊਗੀ ਜੋਗੀਆਂ ਨੇ ਵੀ ਚਿੱਤ ਕੌਡੀਆ ਸੱਪ ਸੀ ਜਿਹੜਾ ਲੜਿਆ ਹੈ।
ਹਾਂ ਹਾਂ, ਚਿੱਤ ਕੌਡੀਆ।
ਪਰਿਵਾਰ ਦੇ ਦੋ ਜੀ ਚਲੇ ਗਏ, ਦੋ ਦਾਖਲ ਨੇ, ਉਹ ਵੀ ਗੰਭੀਰ ਨੇ। ਫਿਰ ਜਦੋਂ ਸੱਪ ਲੜਿਆਗਾ ਆਪਣਾ ਕੋਈ ਝੱਗ ਝੁੱਗ ਵੀ ਆਈ ਹੈ ਪਰਿਵਾਰ?
ਹਾਂਜੀ, ਬੱਚੇ ਦੇ ਆਈ ਹੈ ਪਹਿਲਾਂ ਝੱਗ। ਉਸ ਤੋਂ ਬਾਅਦ ਅਸੀਂ ਬੱਚੇ ਨੂੰ ਸੰਭਾਲਣ ਲੱਗ ਗਏ।
ਅੱਛਾ।
ਉਸ ਤੋਂ ਬਾਅਦ ਫਿਰ ਬੱਚੇ ਦੇ ਡੈਡੀ ਦੇ ਮੂੰਹ ਚੋਂ ਝੱਗ ਆ ਗਿਆ ਸੀ। ਉਹਦਾ ਦਾਹ ਸੰਸਕਾਰ ਕਰਕੇ ਆਏ ਆ ਤੇ ਉਹਦਾ ਡੈਡੀ ਪੈ ਗਿਆ ਜੀ ਫਿਰ ਰਾਣਾ ਜੀ।
ਠੀਕ ਹੈ।
ਫਿਰ ਉਹਨੂੰ ਰਾਣੇ ਨੂੰ ਲੈ ਗਏ ਆ ਸੰਗਰੂਰ। ਉੱਥੇ ਜਾਂਦੇ ਨੂੰ ਉਹ ਡਾਕਟਰਾਂ ਨੇ ਕਹਿਤਾ ਵੀ ਡੈਡ ਕਰ।
ਫਿਰ
ਫਿਰ।
ਇਹ ਸੱਪ ਇਹਨਾਂ ਨੂੰ ਮਾਰ ਕੇ ਨਾ ਤੇ ਆਹ ਖੁੱਡੇ ਆਹ ਖੁੱਡ ਦੇ ਵਿੱਚ ਦੀ ਗਿਆਰਾਂ ਖੁੱਡ ਨੱਪੀ ਏ।
ਹੂੰ ਅੱਛਾ।
ਆ ਆਹ।